ਕਿ tamannaahbhatia ਤੇ vijayverma ਦੋ ਹਜ਼ਾਰ ਪੱਚੀ ਚ ਲੇਣਗੇ ਫੇਰੇ? actress ਦੇ ਵੱਲੋਂ ਇਹਨਾਂ ਖਬਰਾਂ ਤੇ ਤੋੜੀ ਗਈ ਚੁੱਪੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਅੱਜ ਅਸੀਂ ਗੱਲ ਕਰਾਂਗੇ Bollywood actress tamannaahbhatia ਤੇ ਉਹਨਾਂ ਦੇ ਬॉयਫ੍ਰੈਂਡ vijayverma ਦੇ ਬਾਰੇ, ਜਿਨ੍ਹਾਂ ਨੂੰ ਅਕਸਰ ਅਸੀਂ ਕੁਆਲਿਟੀ ਟਾਈਮ ਸਪੈਂਡ ਕਰਦੇ ਹੋਏ ਵੇਖਦੇ ਹਾਂ ਤੇ ਇਸ ਕਪਲ ਨੂੰ ਜੋ ਆ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ ਹੈ। ਫੈਨਸ ਇਹਨਾਂ ਦੇ ਵਿਆਹ ਨੂੰ ਲੈ ਕੇ ਕਾਫੀ ਐਕਸਾਈਟਿਡ ਨੇ ਤੇ ਹੁਣ ਸੋਸ਼ਲ ਮੀਡੀਆ ਦਾ ਬਾਜ਼ਾਰ ਕਾਫੀ ਜ਼ਿਆਦਾ ਗਰਮ ਹੈ, ਕਿਉਂਕਿ ਅਜਿਹਾ ਕਿਹਾ ਜਾ ਰਿਹਾ ਹੈ ਕਿ ਇਹ ਕਪਲ ਜੋ ਆ ਜਲਦ ਹੀ ਵਿਆਹ ਦੇ ਬੰਧਨ 'ਚ ਬਸ ਜਾਵੇਗਾ। ਤੇ ਦੱਸ ਦਈਏ ਕਿ actress ਦੇ ਵੱਲੋਂ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਹੁਣ ਇੱਕ ਰਿਐਕਸ਼ਨ ਦਿੱਤਾ ਗਿਆ। ਇੱਕ ਚੈਨਲ ਨੂੰ ਇੰਟਰਵਿਊ ਦਿੰਦਾ ਹੋਇਆ actress ਨੇ ਇਹਨਾਂ ਗੱਲਾਂ ਉੱਤੇ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਵਿਆਹ ਵੀ ਹੋ ਸਕਦਾ ਹੈ, ਕਿਉਂ ਨਹੀਂ। actress ਨੇ ਕਿਹਾ ਕਿ ਮੇਰੇ ਲਈ ਵਿਆਹ ਅਤੇ ਕਰੀਅਰ ਵਿਚਾਲੇ ਕੋਈ ਸੰਬੰਧ ਨਹੀਂ ਹੈ, ਮੈਂ ਅਭਿਲਾਸ਼ੀ ਹਾਂ, ਵਿਆਹ ਤੋਂ ਬਾਅਦ ਵੀ ਐਕਟਿੰਗ ਜਾਰੀ ਰੱਖਾਂਗੀ। ਹਾਲਾਂਕਿ actress ਨੇ ਵਿਜੇ ਨਾਲ ਆਪਣੇ ਵਿਆਹ ਬਾਰੇ ਜਾਣਕਾਰੀ ਦੇਣ ਨੂੰ ਨਜ਼ਰ ਅੰਦਾਜ਼ ਵੀ ਕੀਤਾ, ਪਰ ਉੱਥੇ ਦੱਸਦੇ ਕਿ ਉਹਨਾਂ ਦੇ ਕਰੀਬੀ ਜੋ ਰਿਸ਼ਤੇਦਾਰ ਹੈ ਉਹਨਾਂ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਜੋੜਾ ਜੋ ਆ ਵੀਹ ਸੌ ਪੱਚੀ ਦੇ ਵਿੱਚ ਵਿਆਹ ਕਰਨ ਦੀ ਪਲੈਨਿੰਗ ਕਰ ਰਿਹਾ। ਖਬਰਾਂ ਮੁਤਾਬਿਕ ਤਮੰਨਾ ਅਤੇ ਵਿਜੇ ਦੇ ਵਿਆਹ ਤੋਂ ਬਾਅਦ Mumbai ਦੇ ਵਿੱਚ ਸੈਟਲ ਹੋਣ ਲਈ ਅਪਾਰਟਮੈਂਟ ਲੱਭਿਆ ਜਾ ਰਿਹਾ। ਹਾਲਾਂਕਿ ਇਸ ਸਾਰੇ ਮਾਮਲੇ ਉੱਤੇ ਕੋਈ ਵੀ ਅਫੀਸ਼ੀਅਲ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਖਬਰਾਂ ਮੁਤਾਬਿਕ ਇਹ ਜੋੜਾ ਸੱਚਮੁੱਚ ਵਿਆਹ ਵੱਲ ਅੱਗੇ ਵਧ ਰਿਹਾ ਹੈ। ਦੱਸ ਦਈਏ ਕਿ ਤਮੰਨਾ ਅਤੇ ਵਿਜੇ ਨੂੰ ਲਸਟ ਸਟੋਰੀਜ਼ ਟੂ ਦੇ ਸੈੱਟ ਉੱਤੇ ਪਿਆਰ ਹੋ ਗਿਆ ਸੀ। ਇਸ ਜੋੜੇ ਨੇ ਆਪਣੇ ਅਫੇਅਰ ਨੂੰ ਲੁਕਾਇਆ ਨਹੀਂ। ਦੋਵਾਂ ਨੂੰ ਅਕਸਰ ਪਬਲਿਕ ਪਲੇਸ ਦੇ ਉੱਤੇ ਇਕੱਠਿਆਂ ਪਿਆਰ ਦੀ ਵਰਖਾ ਕਰਦੇ ਹੋਏ ਵੇਖਿਆ ਜਾਂਦਾ ਹੈ, ਜਦਕਿ ਫਿਊਚਰ ਵਿੱਚ ਬॉयਫ੍ਰੈਂਡ ਵਿਜੇ ਨਾਲ ਫਿਲਮ ਵਿੱਚ ਕੰਮ ਕਰਨ ਬਾਰੇ ਗੱਲ ਕਰਦਿਆਂ ਤਮੰਨਾ ਨੇ ਕਿਹਾ ਕਿ ਕਿਉਂ ਨਹੀਂ, ਜੇਕਰ ਸਾਨੂੰ ਕੋਈ ਚੰਗੀ ਫਿਲਮ ਮਿਲਦੀ ਹੈ, ਚੰਗੀ ਪ੍ਰੋਜੈਕਟ ਮਿਲਦਾ ਹੈ ਤਾਂ ਅਸੀਂ ਇਕੱਠਿਆਂ ਕੰਮ ਕਰਨਾ ਪਸੰਦ ਕਰਾਂਗੇ। ਉਹਦੀ ਜੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਤਮੰਨਾ ਨੂੰ ਆਖਰੀ ਵਾਰ ਇਸਤਰੀ ਟੂ ਦੇ ਵਿੱਚ ਡਾਂਸ ਨੰਬਰ ਆਜ ਕੀ ਰਾਤ ਦੇ ਵਿੱਚ ਵੇਖਿਆ ਗਿਆ ਸੀਗਾ। ਹੁਣ actress ਦੀ ਉਨੱਤੀ ਨਵੰਬਰ ਨੂੰ ਨੈਟਫਲਿਕਸ ਉੱਤੇ ਕ੍ਰਾਈਮ ਡਰਾਮਾ ਸਿਕੰਦਰ ਦਾ ਮੁਕੱਦਰ ਰਿਲੀਜ਼ ਹੋਣ ਜਾ ਰਹੀ ਹੈ। ਨੀਰਜ ਪਾਂਡੇ ਦੁਆਰਾ ਨਿਰਦੇਸ਼ਿਤ ਇਸ ਫਿਲਮ ਵਿੱਚ ਅਵਿਨਾਸ਼ ਤਿਵਾਰੀ, ਜਿਮੀ ਸ਼ੇਰਗਿੱਲ ਮੇਨ ਲੀਡ ਕਰਦਿਆਂ ਹੋਇਆਂ ਨਜ਼ਰ ਆਉਣਗੇ। ਉਹਦੀ ਜੇ ਵਿਜੇ ਵਰਮਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਆਖਰੀ ਵਾਰ ਆਈ ਸੀ ਅਠਾਰਾਂ ਚੌਦਾਂ ਦੇ ਵਿੱਚ ਵੇਖਿਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਦੀ ਸ਼ਾਨਦਾਰ ਕਿਰਦਾਰ ਐਕਟਿੰਗ ਨੂੰ ਲੈ ਕੇ ਕਾਫੀ ਤਾਰੀਫ ਕੀਤੀ ਗਈ ਸੀ। ਤਾਂ ਹੁਣ ਅਜਿਹੀਆਂ ਖਬਰਾਂ ਆ ਰਹੀਆਂ ਨੇ ਕਿ ਇਹ ਕਪਲ ਵਿਆਹ ਕਰਨ ਜਾ ਰਿਹਾ। ਹਾਲਾਂਕਿ actress ਦੇ ਵੱਲੋਂ ਕਿਹਾ ਗਿਆ ਕਿ ਉਹ ਵਿਆਹ ਕਰਵਾ ਵੀ ਸਕਦੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਵੀਹ ਸੌ ਪੱਚੀ ਦੇ ਵਿੱਚ ਇਹ ਐਕਟਰ actress ਜੋ ਆ ਵਿਆਹ ਕਰਵਾਉਂਦੇ ਆ ਜਾਂ ਫਿਰ ਨਹੀਂ। ਤੁਹਾਨੂੰ ਇਹ ਜੋੜੀ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera।